ਹਾਂਜੀ, ਮੈਂ ਜੀ ਧੰਨਵਾਦ ਕਰਦਾ ਸਮੁੱਚੀ ਹਾਈ ਕਮਾਂਡ ਦਾ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਤੇ ਜਿਹੜੇ ਪੰਜਾਬ ਦੇ ਇੰਚਾਰਜ ਲਾਏ ਨੇ ਸ਼੍ਰੀ ਮਨੀਸ਼ ਸਿਸੋਦੀਆ ਜੀ ਉਹਨਾਂ ਦਾ, ਤੇ ਸਾਡੇ ਹਲਕੇ ਦੇ ਡੇਰਾ ਬਾਬਾ ਨਾਨਕ ਦੇ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕਰਦਿਆਂ ਮਤਲਬ ਜਿਹੜਾ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਦੇਹੀ ਨਾਲ ਨਿਭਾਵਾਂਗਾ।
ਵਫਾਦਾਰ ਵਰਕਰ ਨੂੰ ਪੰਜਾਬ ਸਰਕਾਰ ਨੇ ਅਹੁਦਾ ਦੇ ਕੇ ਨਵਾਜਿਆ, ਕਿਵੇਂ ਦੇਖਦੇ ਹੋ?
ਦੇਖੋ, ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇ- ਕੇਜਰੀਵਾਲ ਜੀ ਤੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਅੱਜ ਡੇਰਾ ਬਾਬਾ ਨਾਨਕ ਜਿਹੜਾ ਸੰਗਠਨ ਦਾ ਇੰਚਾਰਜ ਆ ਡੇਰਾ ਬਾਬਾ ਨਾਨਕ, ਉਹ ਜਿਹੜਾ ਛੋਟਾ ਨਾਂ ਹੈਪੀ ਜਤਿੰਦਰ ਸਿੰਘ ਪਿੰਡ ਡੇਅਰੀਵਾਲ ਕਿਰਨ ਤੋਂ, ਜਿਹੜਾ ਸਾਡਾ ਬਲਾਕ ਪ੍ਰਧਾਨ ਵੀ ਆ, ਉਹਨੂੰ ਇਹ ਜ਼ਿੰਮੇਵਾਰੀ ਮਿਲੀ ਹੈ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਇਹ ਜ਼ਿੰਮੇਵਾਰੀ, ਸਾਡਾ ਬਲਾਕ ਪ੍ਰਧਾਨ ਵੀ ਹੈ ਪਹਿਲਾਂ, ਤਾਂ ਹੁਣ ਇਹਨੂੰ ਬੜੀ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ, ਤਾਂ ਜ਼ਿੰਮੇਵਾਰੀ ਆਪਣੀ ਪੂਰੀ ਤਨਦੇਹੀ ਨਾਲ ਨਿਭਾਏਗਾ ਔਰ ਪਾਰਟੀ ਦੀਆਂ ਉਮੀਦਾਂ ਤੇ ਖਰਾ ਉਤਰੇਗਾ। ਕਿਉਂ ਪਾਰਟੀ ਨੇ ਬੜਾ ਵੇਖ ਕੇ ਪਰਖ ਕੇ ਜਿਹੜਾ ਇਹਨੂੰ ਜ਼ਿੰਮੇਵਾਰੀ ਦਿੱਤੀ ਹੈ। ਜਿਹੜਾ ਸੰਗਠਨ ਹੁੰਦਾ ਉਹ ਪਾਰਟੀ ਦੇ ਉੱਪਰ ਹੁੰਦਾ, ਤਾਂ ਸੰਗਠਨ ਦੀ ਜ਼ਿੰਮੇਵਾਰੀ ਪਾਰਟੀ ਦੇ ਅਹੁਦੇਦਾਰਾਂ ਨਾਲੋਂ ਵੱਡੀ ਹੁੰਦੀ ਹੈ। ਤਾਂ ਮੈਂ ਇੱਕ ਗੱਲ ਸਮਝਦਾ ਕਿ ਸੰਗਠਨ ਤੇ ਜਿਹੜੀ ਸਰਕਾਰ ਆ ਪੈਰਲਲ ਚੱਲਣੀ ਚਾਹੀਦੀ ਹੈ, ਬਰਾਬਰ। ਸੰਗਠਨ ਦਾ ਤੇ ਬਹੁਤਾ ਉਹਨਾਂ 'ਚ ਫਰਕ ਨਹੀਂ, ਪੈਰਲਲ ਬਰਾਬਰ ਚੱਲੇਗੀ ਤਾਂ ਇੱਕ ਜਿਵੇਂ ਗੱਡੀ ਦੀ ਦੋਵੇਂ ਟਾਇਰ ਬਰਾਬਰ ਚੱਲਣਗੇ ਤਾਂ ਪੂਰੀ ਸਪੀਡ 'ਚ ਚੱਲਦੀ ਹੈ, ਤਾਂ ਜੇ ਥੋੜਾ ਵੀ ਉੱਚਾ ਨੀਵਾਂ ਹੋ ਜੇ ਤਾਂ ਗੱਡੀ ਦਾ ਡਿਸ- ਜਿਹੜਾ ਬੈਲੈਂਸ ਵਿਗੜ ਜਾਂਦਾ। ਤਾਂ ਪਾਰਟੀ ਨੇ ਬਹੁਤ ਵੱਡਾ ਫੈਸਲਾ ਕੀਤਾ। ਕੱਲ ਸਤਾਈ ਜਿਹੜੇ ਨੇ ਟੋਟਲ ਮੇਰੇ ਖਿਆਲ ਲਾਏ ਨੇ ਇਹਨਾਂ ਨੇ, ਜਿਹੜਾ ਸੰਗਠਨ ਦੇ ਹਲਕਾ ਇੰਚਾਰਜ ਲਾਏ ਨੇ। ਮੈਂ ਆਪਣੇ ਵੱਲੋਂ ਜਤਿੰਦਰ ਸਿੰਘ ਹੈਪੀ ਨੂੰ, ਇਹਨਾਂ ਦੇ ਸਮੁੱਚੇ ਪਰਿਵਾਰ ਨੂੰ ਔਰ ਸਮੁੱਚੀ ਟੀਮ ਨੂੰ, ਸਾਰਾ ਡੇਰਾ ਬਾਬਾ ਨਾਨਕ ਹਲਕੇ ਦੇ ਸਮੁੱਚੇ ਵੋਟਰ, ਸਪੋਰਟਰ, ਬਲਾਕ ਪ੍ਰਧਾਨ, ਅਹੁਦੇਦਾਰ, ਵਿੰਗਾਂ ਦੇ ਪ੍ਰਧਾਨ, ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ ਔਰ ਉਹਨਾਂ ਕੋਲ ਇਹ ਉਮੀਦ ਰੱਖਣਾ ਕਿ ਤੁਸੀਂ ਇਸ ਵੀਰ ਦਾ ਤਨਦੇਹੀ ਨਾਲ ਜਿਹੜਾ ਇਹਦਾ ਸਾਥ ਵੀ ਦੇਣਾ ਔਰ ਸੰਗਠਨ ਨੂੰ ਹੋਰ ਮਜ਼ਬੂਤ ਕਰਨਾ ਡੇਰਾ ਬਾਬਾ ਨਾਨਕ 'ਚ।
ਰੰਧਾਵਾ ਸਾਹਿਬ, ਇੱਕ ਤੁਹਾਡੀ ਹੀ ਪਾਰਟੀ ਦੇ ਮਾਰਕੀਟ ਆਪਣੀ ਕਮੇਟੀ ਚੇਅਰਮੈਨ ਨੇ ਉਹਨਾਂ ਅਸਤੀਫਾ ਦੇ ਕੇ ਔਰ ਸਵਾਲ ਖੜੇ ਕੀਤੇ ਜਾ ਰਹੇ, ਖਾਸ ਕਰ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਵੀ ਕਾਰਗੁਜ਼ਾਰੀ ਸਹੀ ਨਹੀਂ ਹੈਗੀ।
ਦੇਖੋ, ਉਹ ਜਿਹੜੀ ਅਸਤੀਫੇ ਦੀ ਗੱਲ ਵਾ, ਉਹ ਜਿੰਨਾ ਚਿਰ ਤਾਂ ਪਾਰਟੀ ਨੇ ਉਹ ਕਹਿੰਦਾ ਬਦਲਾਅ ਨਹੀਂ ਆਇਆ। ਜੇ ਬਦਲਾਅ ਨਹੀਂ ਆਇਆ ਤਾਂ ਜੇ ਐ- ਛੋਟੇ ਤੋਂ ਛੋਟੇ ਵਰਕਰਾਂ ਨੂੰ ਚੇਅਰਮੈਨੀਆਂ ਦਿੱਤੀਆਂ, ਇਹਨੂੰ ਬਦਲਾਅ ਹੀ ਕਿਹਾ ਜਾਂਦਾ ਹੈ। ਨਹੀਂ ਤੇ ਹੁੰਦਾ ਕੀ ਵੀ ਲੀਡਰ ਆਪਣਾ ਪਰਿਵਾਰਵਾਦ 'ਚ ਇਹੋ ਜਿਹੀਆਂ ਪੋਸਟਾਂ ਦਿੰਦੇ ਸੀ। ਆਮ ਆਦਮੀ ਪਾਰਟੀ ਨੇ ਇੱਕ ਆਮ ਵਰਕਰ ਨੂੰ ਇੰਨੀ ਵੱਡੀ ਚੇਅਰ, ਦੋ ਦੋ ਪੀੜ੍ਹੀਆਂ ਨਿਕਲ ਜਾਂਦੀਆਂ ਕਿਤੇ ਮਾਰਕੀਟ ਕਮੇਟੀ ਦਾ ਚੇਅਰਮੈਨ ਲੱਗਣ ਵਾਸਤੇ, ਤਾਂ ਪਾਰਟੀ ਨੇ ਕੰਮ ਦੇਖ ਕੇ ਉਹਨਾਂ ਨੂੰ ਦਿੱਤੀਆਂ। ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਦਾ ਹਜਮ ਨਹੀਂ ਹੋਇਆ।
ਇਸ ਕਰਕੇ ਕਦਰ ਕਰਨੀ ਚਾਹੀਦੀ ਹੈ। ਕਈ ਬੰਦਿਆਂ ਨੂੰ ਆਪਣੇ ਅਹੁਦੇ ਦਾ ਅਹਿਮੀਅਤ ਦਾ ਨਹੀਂ ਪਤਾ ਹੁੰਦਾ ਕਿ ਇਹ ਜਿਹੜੇ ਅਹੁਦੇ ਤੇ ਜਿਹੜੀ ਮੈਂ ਸੀਟ ਤੇ ਬੈਠਾ, ਇਹਦੀ ਅਹਿਮੀਅਤ ਕੀ ਹੈ, ਇਹਦੇ ਬਦਲੇ ਸੰਘਰਸ਼ ਕਿੰਨਾ ਕਰਨਾ ਪੈਂਦਾ। ਤਾਂ ਮੈਂ ਕਿਹਾ ਅੱਜ ਉਹ ਸਵਾਲ ਕਰਨ ਡਿਆ ਆਮ ਆਦਮੀ ਪਾਰਟੀ ਦੇ ਕੰਮਾਂ ਤੇ, ਤਾਂ ਮੈਨੂੰ ਲੱਗਦਾ ਕਿ ਜਿਹੜੇ ਸਹੂਲਤਾਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਨੇ ਸਾਰੇ ਪੰਜਾਬ ਦੇ ਲੋਕਾਂ ਨੂੰ, ਉਹ ਸਹੂਲਤਾਂ ਉਹ ਵੀ ਘਰ ਲੈ ਰਿਹਾ। ਤਾਂ ਜੇ ਇੰਨਾ ਹੀ ਆਮ ਆਦਮੀ ਪਾਰਟੀ ਨਾਲ, ਤਾਂ ਸਹੂਲਤਾਂ ਬੰਦ ਕਰ ਦੇਣ ਆਪਣੇ ਘਰ ਦੀਆਂ, ਆਪਣੇ ਪਰਿਵਾਰਾਂ ਦੀਆਂ, ਕਿ ਅਸੀਂ ਤਾਂ ਇਹਨਾਂ ਇਹ ਸਹੂਲਤਾਂ ਲੈਣੀਆਂ ਹੀ ਨਹੀਂ। ਜੇ ਆਪਣੀ ਸਾਰੀਆਂ ਸਹੂਲਤਾਂ ਵੀ ਲੈਣੀਆਂ ਤੇ ਪਾਰਟੀ ਨੂੰ ਫਿਰ ਵੀ ਮਾੜਾ ਕਹਿਣਾ, ਮੇਰੇ ਖਿਆਲ ਇਦੋਂ ਮਾੜੀ ਗੱਲ ਨਹੀਂ ਕਿਤੇ ਵੀ ਹੋ ਸਕਦੀ।
ਰਾਹੁਲ ਗਾਂਧੀ ਜੀ ਇੱਥੋਂ ਹੋ ਕੇ ਗਏ ਨੇ, ਫੇਰੀ ਮਾਰ ਕੇ ਗਏ ਨੇ, ਪਰ ਉਹਨਾਂ ਵੱਲੋਂ ਕੋਈ ਵੀ ਰਾਹਤ ਸਮੱਗਰੀ ਕਿਸੇ ਨੂੰ ਕੁਝ ਨਹੀਂ ਦਿੱਤਾ ਗਿਆ। ਕਿਹਾ ਕਿ ਮੇਰੀ ਸਰਕਾਰ ਆਏਗੀ, ਮੈਂ ਤੁਹਾਡੀ ਆਵਾਜ਼ ਚੁੱਕਾਂਗਾ।
ਤੇ ਫਿਰ ਲੈਣ ਕੀ ਆਇਆ? ਸਿਰਫ ਫੋਟੋਆਂ ਹੀ ਕਰਾਉਣ ਆਏ ਨੇ ਇਹ ਜਿਹੜੇ ਉਹਨੂੰ ਨਾਲ ਲੈ ਕੇ ਤੁਰੇ ਫਿਰਦੇ, ਸੜਕਾਂ ਤੇ ਹੂਟੇ ਦਿੰਦੇ ਫਿਰਦੇ ਸੀ। ਜਾਂ ਦੇਣਾ ਕੁਛ ਨਹੀਂ ਤਾਂ ਫਿਰ ਜੇ ਫੋ- ਫੋਟੋਆਂ ਹੀ ਕਰਾਉਣੀਆਂ, ਅੱਗੇ ਨਹੀਂ ਪਤਾ ਪੰਜਾਬ ਦੇ ਲੋਕਾਂ ਨੂੰ ਇੱਕ ਜਿਹੜਾ ਗਾਂਧੀ ਪਰਿਵਾਰ ਨੇ ਪੰਜਾਬ ਨਾਲ ਕੀ ਕੀਤਾ ਹੈ? ਕਿਸੇ ਨੂੰ ਭੁਲੇਖਾ ਗਾਂਧੀ ਪਰਿਵਾਰ ਤੋਂ? ਕੀ ਸੋਚ ਕੇ ਆਉਂਦੇ ਨੇ ਗਾਂਧੀ ਪਰਿਵਾਰ ਵਾਲੇ ਜੀ ਇੱਥੇ? ਜੋ ਪਿਛਲੇ ਜ਼ਖਮ ਆ, ਜਿੱਦਣ ਗਾਂਧੀ ਪਰਿਵਾਰ ਪੰਜਾਬ ਦੀ ਧਰਤੀ ਤੇ ਪੈਰ ਪਾਉਂਦਾ ਹੈ, ਤਾਂ ਸਾਰਿਆਂ ਨੂੰ ਛੇ ਜੂਨ ਉੱਨੀ ਸੌ ਚੁਰਾਸੀ ਯਾਦ ਆਉਂਦੀ ਹੈ ਕਿ ਉਹ ਪਰਿਵਾਰ ਆ ਜਿਹਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਾਇਆ। ਇਹ ਉਹ ਪਰਿਵਾਰ ਦਾ ਅੱਗੋਂ ਵਾਰਸ ਤੁਰਿਆ ਆਉਂਦਾ ਪੰਜਾਬ 'ਚ। ਇਸ ਕਰਕੇ ਜਿਨ੍ਹਾਂ ਲੋਕਾਂ ਨੇ ਇਹਨੂੰ ਸੱਦਿਆ ਬੁਲਾਇਆ, ਮੈਂ ਕਹਿੰਦਾ ਉਹ punjabi ਨਹੀਂ, ਆਪਣੇ ਆਪ ਨੂੰ punjabi ਸ- ਅਖਵਾਉਣ ਹੀ ਨਾ।
ਸਰ, ਐਸਜੀਪੀਸੀ ਵੱਲੋਂ ਸਰੋਪਿਆਂ ਨਾਲ ਸਨਮਾਨਿਤ ਕੀਤਾ ਜਾ ਰਿਹਾ।
ਦੇਖੋ, ਐਸਜੀਪੀਸੀ ਨੇ ਸਰੋਪਿਆਂ ਨਾਲ ਜੇ ਮੈਂ ਕਹਿੰਦਾ ਬਹੁਤ ਵੱਡਾ ਕੰਮ, ਗਲਤ ਕੰਮ ਕੀਤਾ। ਇਹੋ ਜਿਹਿਆਂ ਨੂੰ ਕਦੀ ਨਹੀਂ, ਜੇ ਸਾਨੂੰ ਵੀ ਸਰੋਪਾ ਕ- ਦਿੰਦੇ ਜ਼ਰੂਰ ਨੇ, ਪਰ ਗੁਰੂ ਦੀ ਹਜ਼ੂਰੀ 'ਚ ਸਰੋਪਾ ਨਹੀਂ ਦਿੰਦੇ, ਹੱਥ 'ਚ ਫੜਾਉਂਦੇ ਨੇ। ਆ ਪਹਿਲੀ ਵਾਰੀ ਵੇਖਿਆ ਕਿ ਉਹਦੀ ਅਰਦਾਸ ਵੀ ਹੋਈ ਹੈ ਤਾਂ ਉਹਨੂੰ ਸਰੋਪਾ ਵੀ ਦਿੱਤਾ ਹੈ। ਤਾਂ ਮੈਨੂੰ ਲੱਗਦਾ ਹੁਣ ਇਨਕੁਆਇਰੀ ਜਿਹੜੀ ਆ ਉਹਦੀ, ਜਿੰਨੇ ਵੀ ਇਹ ਕੰਮ ਕੀਤਾ ਉਹਦੀ ਐਸਜੀਪੀਸੀ ਨੇ ਸਖਤ ਨੋਟਿਸ ਵੀ ਲਿਆ ਉਹਦੇ ਵਿਰੁੱਧ, ਤੇ ਆਉਣ ਵਾਲੇ ਸਮੇਂ ਦਿਨਾਂ 'ਚ ਮੈਨੂੰ ਉਮੀਦ ਵੀ ਹੈ ਕਿ ਉੱਤੇ ਕਾਰਵਾਈ ਵੀ ਹੋਏਗੀ।